ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਕੱਲ੍ਹ ਆਪਾਂ ਦੁੱਧ ਮੰਗਾਇਆ ਸੀਗਾ। ਦੁੱਧ ਤਾਂ ਆਪਾਂ ਮੰਗਾ ਲਿਆ ਸੀ ਪੰਦਰਾਂ ਕਿੱਲੋ ਖੋਆ ਮਾਰਨ ਵਾਸਤੇ, ਵੀ ਭੱਠੀ ਤੇ ਬਾਹਰ ਮਾਰਾਂਗੇ। ਤੇ ਪਰ ਮੁੰਡੇ ਉੱਧਰ, ਮੇਰੇ ਬ੍ਰਦਰ ਤੇ ਬਾਕੀ ਆਪਣਾ ਦੋਹਤਾ ਤੇ ਬਾਕੀ ਭਤੀਜੇ, ਉਹ ਸਾਰੇ ਕੰਮ ਤੇ ਅੱਜ ਸੋਮਵਾਰ ਉਹਨਾਂ ਨੂੰ ਛੁੱਟੀ ਨਹੀਂ। ਤੇ ਫਿਰ ਮੈਂ ਕਿਹਾ ਦੁੱਧ ਖਰਾਬ ਨਾ ਹੋ ਜੇ, ਕਿਉਂਕਿ ਸੱਜਰਾ ਚਵਾ ਕੇ ਲਿਆਂਦਾ ਸੀਗਾ ਸਤਾਲੇ ਤੋਂ, ਗਾਈਆਂ ਵਾਲਾ ਸੀਗਾ, ਗਾਈਆਂ ਮੱਝਾਂ ਵਾਲਾ। ਤੇ ਫਿਰ ਮੈਂ ਇਕੱਲੀ ਨਹੀਂ, ਮੈਂ ਕਿਹਾ ਚਲੋ ਘਰੇ ਮੈਂ ਓਨਾ ਚਿਰ ਗੈਸ 'ਤੇ ਥੋੜ੍ਹਾ ਜਿਹਾ ਮਾਰ ਲੈਂਦੀ। ਮੈਂ ਪੰਜ ਕੁ ਕਿੱਲੋ ਦੁੱਧ ਧਰਤਾ ਸੀਗਾ ਉੱਪਰ, ਅਤੇ ਨਾਲੇ ਫਿਰ ਮੈਂ ਸਬਜ਼ੀ ਬਣਾਉਣ ਲੱਗ ਗਈ ਸੀ ਗੋਭੀ ਦੀ।
ਖੋਆ ਤਕਰੀਬਨ ਮੇਰਾ ਬਣ ਹੀ ਗਿਆ, ਥੋੜ੍ਹਾ ਜਿਹਾ ਵਿੱਚ ਰਹਿੰਦਾ ਪਾਣੀ ਜਿਹਾ, ਉਹ ਵੀ ਸੁੱਕ ਜੂਗਾ।
ਅਤੇ ਦੁੱਧ ਤਾਜ਼ਾ ਕਰਕੇ ਸੱਜਰਾ ਅਤੇ ਬਹਿੰਦੀ ਥੋੜ੍ਹਾ ਟਾਈਮ ਹੀ ਲੱਗਾ ਸੀਗਾ ਇਹਨੂੰ, ਘੰਟੇ ਦੇ ਵਿੱਚ ਵਿੱਚ ਹੀ ਵਧੀਆ ਖੋਆ ਜਿਹੜਾ ਆਪਣਾ ਤਿਆਰ ਹੋ ਗਿਆ ਸੀਗਾ।
ਅਤੇ ਵੈਸੇ ਖੋਆ ਨਿਕਲਿਆ ਬਹੁਤ ਸੋਹਣਾ। ਮੈਂ ਪੰਜ ਕਿੱਲੋ ਦੁੱਧ ਪਾਇਆ ਸੀਗਾ ਅਤੇ ਉਹ ਨਾ ਮਿਕਸ ਆ ਗਾਈਆਂ ਦਾ ਅਤੇ ਮੱਝਾਂ ਦਾ ਦੁੱਧ, ਤਾਂ ਕਰਕੇ ਬਹੁਤ ਸੋਹਣਾ ਖੋਆ ਨਿਕਲਿਆ।
ਪੰਜ ਕਿੱਲੋ ਦੁੱਧ ਸੀਗਾ।
ਹਾਂਜੀ, ਮੈਂ ਦੋ ਕੰਮ ਕਰ ਲਏ ਇੱਧਰ, ਦੋ ਕੀ ਕਾਫੀ ਕਰ ਲਏ। ਨਾਲ ਤਾਂ ਖੋਆ ਬਣ ਗਿਆ, ਨਾਲ ਹੀ ਸਬਜ਼ੀ ਨਾਲ ਧਰਤੀ ਆ। ਅਤੇ ਹੁਣ ਬਾਕੀ ਜਿਹੜੇ ਦੁੱਧ ਬਚਿਆ ਵਾ ਆਪਣਾ ਰਹਿ ਗਿਆ ਸੀ ਦਸ ਕਿੱਲੋ, ਉਹ ਮੈਂ ਹੁਣ ਭਾਂਡਿਆਂ 'ਚ ਕੱਢ ਕੇ ਫਰਿੱਜ 'ਚ ਲਾਉਂਦੀ ਹਾਂ। ਆਹ ਮੈਂ ਜੱਗ 'ਚ ਕੱਢਤਾ, ਥੱਲੇ ਖੰਡ ਪਾਤੀ, ਉੱਤੇ ਖੋਆ ਕੱਢਤਾ ਅਤੇ ਹੁਣ ਮੈਂ ਉਹ ਹੱਥ ਨੇ ਆਟਾ ਰਲਾਉਂਗੀ, ਕਿਉਂਕਿ ਹੁਣ ਮੇਰੇ ਕੋਲ ਟਾਈਮ ਨਹੀਂ, ਹੁਣ ਮੈਂ ਜਾਣਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅਤੇ ਵੀਡੀਓ ਤਾਂ ਆਪਾਂ ਸਟਾਰਟ ਕੀਤੀ ਸੀ ਸੁਬਾਹ ਦੀ, ਅਤੇ ਹੁਣ ਬਸ ਮੈਂ ਫ੍ਰੀ ਹੋ ਕੇ ਅਤੇ ਤਿਆਰ ਹੋ ਕੇ ਅਤੇ ਹੁਣ ਮੈਂ ਇੱਥੇ ਆ ਗਈ ਸੀਗੀ ਰੈਸਟੋਰੈਂਟ 'ਤੇ। ਅਤੇ ਅੱਜ ਉੱਧਰੋਂ ਤਾਂ ਮੇਰੀ ਛੁੱਟੀ ਆ ਮੇਰੇ ਕੰਮ ਤੋਂ, ਤਾਂ ਮੰਡੇ ਆ, ਅਤੇ ਫਿਰ ਅੱਜ ਮੰਡੇ ਨੂੰ ਫਿਰ ਮੈਂ ਇੱਥੇ ਹੁੰਦੀ ਹਾਂ, ਕਿਉਂਕਿ ਇੱਥੇ ਅੱਜ ਦੋ ਜਣਿਆਂ ਨੂੰ ਛੁੱਟੀ ਆ। ਅਤੇ ਫਿਰ ਉਹ ਮੇਰਾ ਮੰਡੇ ਦਾ ਇੱਥੇ ਕੰਤਰਾਤੂ ਕੀਤਾ ਹੋਇਆ ਕੰਟੈਕਟ ਕੰਮ ਦਾ, ਫਿਰ ਮੰਡੇ ਮੈਂ ਇੱਥੇ ਕੰਮ ਕਰਿਆ ਕਰਾਂਗੀ। ਅਤੇ ਬਸ ਹੁਣ ਗਿਆਰਾਂ ਵੱਜ ਗਏ ਸੀਗੇ ਅਤੇ ਮੈਂ ਸਾਰਾ ਘਰੇ ਕੰਮ ਨਿਬੇੜ ਕੇ ਅਤੇ ਆ ਗਈ ਸੀਗੀ। ਅਤੇ ਹੁਣ ਬਸ ਮੈਂ ਵੀ ਲੱਗਦੀ ਹਾਂ ਕੰਮ ਕਰਨ। ਮੈਂ ਕਿਹਾ ਚਲੋ ਵੀਡੀਓ ਦੀ ਆਪਾਂ ਸਟਾਰਟਿੰਗ ਕਰ ਲਈਏ, ਕਿਉਂਕਿ ਅੱਜ ਸੈਫ ਵੀ ਹੈ ਨਹੀਂ ਇੱਕ, ਅਤੇ ਉਹਦੀ ਵੀ ਛੁੱਟੀ ਆ, ਅਤੇ ਇੱਕ ਜਿਹੜੀ ਇੱਥੇ ਆਪਣੀ ਕੁੜੀ ਰੱਖੀ ਹੋਈ ਆ ਵੇਟਰ ਦਾ ਕੰਮ ਕਰਦੀ ਆ, ਅਤੇ ਸੁਬਾਹ ਦੀ ਉਹਦੀ ਵੀ ਛੁੱਟੀ ਆ, ਸ਼ਾਮ ਨੂੰ ਆਊਗੀ। ਅਤੇ ਫਿਰ ਤਾਂ ਕਰਕੇ ਮੈਂ ਇੱਥੇ ਅੱਜ ਕੰਮ ਕਰੂੰਗੀ ਅਤੇ ਉਹ ਉਸ ਮੁੰਡਾ ਅੰਦਰ ਲੱਗਿਆ ਹੋਇਆ ਆਪਣੇ ਕਰੀ ਜਾਂਦਾ ਕੰਮ, ਅਤੇ ਮੈਂ ਵੀ ਬਸ ਕਰਾਉਂਦੀ ਉਹਦੀ ਮਦਦ।
ਹਾਂਜੀ, ਆਪਾਂ ਇੱਥੇ ਥੋੜ੍ਹੀ ਜਿਹੀ ਡੈਕੋਰੇਸ਼ਨ ਇੰਡੀਆ ਹਿਸਾਬ ਨਾਲ ਕੀਤੀ ਆ, ਆਪਣੇ ਪੰਜਾਬੀ ਟਾਈਪ ਦੀ, ਕਿਉਂਕਿ ਇੱਥੇ ਗਾਹਕ ਜਿਹੜੇ ਆਉਂਦੇ ਆ ਅਤੇ ਉਹ ਕਹਿੰਦੇ ਵੀ ਜਿਵੇਂ ਇੰਡੀਅਨ ਤੁਸੀਂ ਇੱਥੇ ਰੱਖਿਆ, ਡੈਕੋਰੇਸ਼ਨ ਕਰੋ ਇੰਡੀਅਨ। ਅਤੇ ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਕੀਤੀ ਹੈ, ਥੋੜ੍ਹੀ ਕੀਤੀ ਆ। ਬਾਕੀ ਆਪਾਂ ਸਮਾਨ ਔਡਰ ਕੀਤਾ ਹੋਇਆ ਵਾ ਅਤੇ ਉਹ ਜਦੋਂ ਆ ਗਿਆ ਫਿਰ ਆਪਾਂ ਉੱਪਰ ਸਾਰੇ ਡੈਕੋਰੇਸ਼ਨ ਵਧੀਆ ਨਾਲ ਆਪਣੇ ਇੰਡੀਅਨ ਵੀ ਰੱਖ ਕਰਾਂਗੇ, ਕਿਉਂਕਿ ਇਹ ਲੋਕ ਬਹੁਤ ਪਸੰਦ ਕਰਦੇ ਆ। ਹੁਣ ਵੀ ਜਦੋਂ ਵੀ ਆਉਂਦੇ ਆ ਜਿਹੜੇ ਗਾਹਕ, ਆਹ ਚੀਜ਼ਾਂ ਦੇਖਦੇ ਆ ਉਹ, ਜਿਵੇਂ ਪੱਖੀ ਹੋਈ ਅਤੇ ਆਹ ਆਪਣਾ ਇੰਡੀਅਨ ਕਲਚਰ ਆ ਅਤੇ ਬਹੁਤ ਜਾਂਦੀ ਵੇਖਦੇ ਆ। ਕੱਲ੍ਹ ਫੋਟੋ ਵੀ ਕਰਵਾ ਕੇ ਗਏ ਇੱਥੇ ਖੜ੍ਹ ਖੜ੍ਹ ਕੇ। ਇਸ ਕਰਕੇ ਆਪਾਂ ਆਖਿਆ ਚਲੋ ਥੋੜ੍ਹਾ ਜਿਹਾ।
ਅਨਮੋਲ, ਇਹਨਾਂ ਨੂੰ ਪਾਣੀ ਪਾਇਆ ਸੀ ਪੁੱਤ? ਪਾਣੀ ਪਾ ਦਿਆ ਕਰ ਇਹਨਾਂ ਨੂੰ। ਨਹੀਂ, ਗਮਲੇ ਵੀ ਆਪਾਂ ਹੁਣ ਚੇਂਜ ਕਰਵਾ ਕਰ ਦਈਏ, ਕਿਉਂਕਿ ਮੈਨੂੰ ਲੱਗਦਾ ਇਹ ਗਮਲਿਆਂ 'ਚ ਇਹਨਾਂ ਨੇ ਸੁੱਕ ਜਾਣਾ ਵਾ। ਦੂਜਾ ਕਿੱਥੇ ਆ?
ਨਹੀਂ, ਸੋਡਿਆ ਚੱਲਿਆ ਹੋਇਆ ਨਾ।
ਧਨੀਆ ਘਰੇ ਵੀ ਮੈਂ ਲੈ ਕੇ ਜਾਊਂਗੀ ਥੋੜ੍ਹਾ ਜਿਹਾ ਤੁਹਾਨੂੰ। ਪਹਿਲਾਂ ਇਹ ਆਏ ਸੀ ਮਾਰਕੀਟ, ਹੁਣ ਮੈਂ ਆਈ ਹਾਂ, ਕਿਉਂਕਿ ਥੋੜ੍ਹਾ ਜਿਹਾ ਸਮਾਨ ਰਹਿੰਦਾ ਸੀ ਲੈਣ ਵਾਲਾ, ਉਹ ਲੈਣ ਆਈ। ਇੰਨਾ ਸਮਾਨ ਹੁਣ ਮੈਂ ਲੈ ਕੇ ਚੱਲੀ ਹਾਂ। ਹੁਣ ਮੈਂ ਲੱਗੀ ਸੀ ਆਟਾ ਭੁੰਨਣ ਉਸੇ ਕੜਾਹੀ 'ਚ, ਸ਼ਾਮ ਦਾ ਟਾਈਮ ਸੀਗਾ ਅਤੇ ਆਟਾ ਮੈਂ ਥੋੜ੍ਹਾ ਹੀ ਪਾਉਂਗੀ, ਜ਼ਿਆਦਾ ਆਪਾਂ ਖੋਆ ਹੀ ਰੱਖਾਂਗੇ। ਉਸੇ ਕੜਾਹੀ ਨੂੰ ਮਾੜਾ ਜਿਹਾ ਸਾਫ਼ ਕਰਕੇ ਬਸ ਆਟਾ ਪਾ ਲਿਆ ਵਿੱਚ, ਖੋਆ ਲੱਗਾ ਹੋਇਆ ਸਾਈਡਾਂ 'ਤੇ। ਖੋਆ ਤਾਂ ਆਪਣਾ ਬਣ ਗਿਆ ਜੀ ਵਧੀਆ। ਅਤੇ ਹੁਣ ਮੈਂ ਇੱਥੇ ਟਰੇ 'ਚ ਘਿਓ ਲਾ ਲਿਆ, ਆਪਾਂ ਟਿੱਕੀਆਂ ਬਣਾਵਾਂਗੇ ਇਹਦੀਆਂ। ਅਤੇ ਇੱਧਰ ਮੈਂ ਕਾਜੂ ਬਦਾਮ ਸਾਰੇ ਕੁੱਟ ਲਏ, ਮਿਕਸੀ 'ਚ ਨਹੀਂ ਪੀਸੇ ਗੇ, ਮੈਂ ਵੇਲਣੇ ਨਾਲ ਕੁੱਟੇ। ਫਿਰ ਉਹਦੇ 'ਚ ਬਾਹਲਾ ਮੈਂ ਕਿਹਾ ਚੂਰਾ ਜਿਹਾ ਬਣ ਜਾਂਦਾ ਵਾ, ਇਹ ਮੋਟੇ ਮੋਟੇ ਉੱਤੇ ਸੋਹਣੇ ਲੱਗਦੇ ਆ ਲਾਏ। ਹਾਂਜੀ, ਆਹ ਬਣ ਗਿਆ ਆਪਣਾ ਖੋਆ। ਅਤੇ ਇੱਕ ਟਰੇ 'ਚ ਤਾਂ ਮੈਂ ਜਮਾਤਾ ਉੱਪਰ ਲਾ ਕੇ ਕਾਜੂ ਬਦਾਮ ਪਿਸਤਾ, ਆਪਾਂ ਟਿੱਕੀਆਂ ਬਣਾਵਾਂਗੇ ਇਹਦੀਆਂ। ਅਤੇ ਥੋੜ੍ਹਾ ਜਿਹਾ ਵੱਧ ਗਿਆ ਸੀ, ਉਹਦੀਆਂ ਮੈਂ ਪਿੰਨੀਆਂ ਬਣਾ ਲਈਆਂ, ਪਿੰਨੀਆਂ ਵੱਟ ਲਈਆਂ। ਅਤੇ ਇਹਨੂੰ ਆਪਾਂ ਹਜੇ ਠਹਿਰ ਕੇ ਕੱਟਾਂਗੇ, ਜਦੋਂ ਜੰਮ ਗਿਆ ਚੰਗੀ ਤਰ੍ਹਾਂ।
ਹੁਣ ਅਸੀਂ ਫੇਰ ਆ ਗਏ ਸ਼ਾਮ ਨੂੰ ਇੱਥੇ।
ਠੰਡ ਸੀ, ਮੈਂ ਤਾਂ ਟੋਪੀ ਲੈ ਕੇ ਆਈ ਹਾਂ।
ਆਹੀ ਮਾਮਾ ਜੀ, ਉਹ ਤਾਂ ਜਿਹੜਾ ਇਹ ਸੀ। ਨਹੀਂ, ਆਹ ਨਹੀਂ ਰੱਖ ਸਕਦੇ ਆਪਾਂ। ਮੈਂ ਚੈਕਿੰਗ।
ਕਹਿੰਦੇ ਬਾਈ ਤੁਸੀਂ ਉਹ ਚੀਜ਼ ਰੱਖੋ ਜਿਹੜੀ ਤੁਸੀਂ ਕਰ ਸਕਦੇ ਹੋ।
ਨਾਲੇ ਨਾ ਤੈਨੂੰ ਪੁੱਛਿਆ ਕਰ ਜਾਣ ਲੱਗਿਆ ਤੇ ਦੋ ਛੇਤੀਆਂ ਲੱਗੀ, ਪਤਾ ਕੀ ਫਿਰ ਇੰਨੇ ਨਾਲ ਪਤਾ ਲੱਗ ਜਾਂਦਾ।
ਹੁਣ ਜਿੱਦਾਂ ਓਪਨ ਹੋਇਆ ਤੇ ਇਟਾਲੀਅਨ ਤੋਂ ਕੋਈ ਆਇਆ ਹੀ ਨਹੀਂ ਅਜੇ ਤੱਕ ਤਾਂ। ਇਟਾਲੀਅਨ ਜਾਂ ਪਹਿਲਾਂ ਤਾਂ ਮੈਨੂੰ ਉਹ ਵੀ।
ਅਲੈਕਸ ਦੇ ਪਾਪਾ, ਆ ਦੇਖੋ ਹੈਂਡਰਾਈਟਿੰਗ,
ਹੁਣ ਮੈਂ ਕਿਤਾਬ ਦੀਆਂ ਕਿਤਾਬਾਂ ਵੀ ਇੱਥੇ ਹੀ ਰੱਖੀ ਬੈਠੀ ਸੀ, ਵਿਚਾਰੀ ਪੜ੍ਹਦੀ ਸੀ। ਚੱਲ।
ਦੇਖੋ ਹੈਂਡਰਾਈਟਿੰਗ ਮਹਿਕ ਦੀ
ਹਾਂ, ਕੀ ਬਾਤ ਹੈ।
ਹੈ, ਕਿੱਡੀ ਪਿਆਰੀ ਲਿਖਦੀ ਹੈ।
ਹੂੰ।
ਮੈਨੂੰ ਵੀ ਮੈਨੂੰ ਵੀ ਲੈ।
ਤਾਂ ਹੀ ਤਾਂ ਉਹਨੂੰ ਅਵਾਰਡ ਮਿਲਿਆ।
Guardalo, guardalo.
ਦੇਖਿਆ ਪੁੱਤ, ਉਹਨੂੰ ਤਾਂ ਹੀ ਉਹਨੂੰ ਮਿਲਿਆ।
Guarda, guarda che belle lettere, proprio precise, precise, eh? Brava. Complimenti.
Brava।
Brava, guarda, si vede la matematica come è fatto, eh?
Alex imparati, eh.
Guarda, molto bello, eh?
ਇਹ ਵੀ ਸਿਆਣਾ ਮੇਰਾ ਪੁੱਤ ਹੈ ਨਾ।
Bravissima.
ਤੇਰੀ ਕਿਵੇਂ ਆ ਰਾਈਟਿੰਗ, ਵਧੀਆ?
Molto bello.
ਵਧੀਆ।
La scrittura, ਖਾਣਾ ਤੁਹਾਡਾ ਬਹੁਤ ਟੇਸਟੀ ਸੀ।
ਕਿਵੇਂ ਲੱਗਾ ਖਾਣਾ ਦੱਸੋ ਪਹਿਲਾਂ। ਹਮ।
ਇਹ ਇੰਡੀਆ ਵਾਲੀ ਪੂਰੀ ਫੀਲਿੰਗ ਆਈ, ਇਟਾਲੀਅਨ ਵਾਲੀ ਫੀਲਿੰਗ ਵੀ ਆਈ, ਇੰਡੀਅਨ ਵਾਲੀ ਫੀਲਿੰਗ ਵੀ ਆਈ।
ਫੀਲ
ਬਹੁਤ ਵਧੀਆ ਲੱਗਿਆ।
ਦੋਨੇ ਕੋਸੀ ਮਿਲ ਗਏ ਇੱਕੋ ਰੈਸਟੋਰੈਂਟ ਤੇ ਨਾ।
ਬਹੁਤ ਬਹੁਤ Molto buona, molto tutto buono, tutto buono.
Thank you.
Samosa ਦਸ ਚੋਂ ਦਸ, ਇਹ ਪੀਜ਼ਾ, ਸਮੋਸਾ, ਚਿਕਨ ਦਸ ਚੋਂ ਦਸ, ਵੈਜ, ਨਾਨ ਵੈਜ ਦਸ ਚੋਂ ਦਸ।
ਤੂੰ ਦੱਸ ਪੁੱਤ, ਕਿਵੇਂ ਲੱਗਾ ਤੈਨੂੰ? ਕਹਿੰਦੇ ਬੱਚੇ ਹਮੇਸ਼ਾ ਸੱਚ ਬੋਲਦੇ।
ਬਹੁਤ ਵਧੀਆ ਲੱਗਿਆ।
ਵਧੀਆ ਲੱਗਾ? ਸਾਰਾ ਕੁਝ ਵਧੀਆ ਸੀਗਾ? ਠੀਕ ਆ।
Molto buono, piaciuto molto. Venite mai a un ristorante che è buonissimo, buonissimo da mangiare.
Grazie.
Bravi, bravi.
ਚਲੋ ਮੈਂ ਵੀ ਹੁਣ ਜਾਊਂਗੀ, ਮੈਂ ਰੈਸਟ ਕਰੂੰਗੀ, ਸਵੇਰ ਦਾ ਬਸ ਏਦਾਂ ਹੀ ਤੁਰੇ ਫਿਰਦੇ। ਹੂੰ ਹੂੰ।